ਮੇਰਾ ਨਾਇਕਰ ਮੇ ਸੰਗ ਹੈ ਮੇਰੇ بیٹے ਦਾ ਨਾਮ ਪਰਮਜੀਤ ਸਿੰਘ ਹੈ ਇਹਨਾਂ ਦੇ ਮਤਲਬ ਸਟਵਾਰਟ ਨੰਬਰ 5 ਉਥੇ ਇਹਨਾਂ ਨੇ ਵੀ ਮਕਾਨ ਲਿਆ ਸੀ ਅਤੇ ਇਹ ਮਤਲਬ ਕੁੜੀ ਅਖੜਿਆ ਧੰਦਾ ਧੰਦਾ ਕਰਦੇ ਇਹ ਮੁੜ ਕੇ ਇੱਥੇ ਇਹਨਾਂ ਸਾਰੇ ਮੱਲੇ ਕੋਲ ਜੈਸੇ ਟੱਕਿਆ ਟੱਕਿਆ ਇਹਨਾਂ ਦਾ ਨੂ ਧਿਆਨ ਦੇ ਵਿੱਚ ਰੱਖਿਆ ਗਾੜੀ ਇਹਨਾਂ ਨੇ ਮੁੜ ਕੇ ਫਿਰ ਖੌਰ ਹੋ ਰੱਖੀ ਉਹਦਾ ਕਰਕੇ ਇਹ ਬਾਜ਼ਾਰ ਗਿਆ ਬਿਟਾ ਹੱਡਾ ਆਉਣ ਲੱਗਿਆ ਉਹਦੇ ਗੱਲ ਕਰ ਗਈ ਹੈ ਮੋਜ ਮਾਰ ਕੇ ਤੇ ਗੱਲ ਪਏ ਤੇ ਉਹਨੇ ਵੀ ਗਾੜੀ ਕੋਈ ਨਹੀਂ ਨਾ ਕੋਈ ਉਹਦੇ ਹੱਥ 'ਚ ਆ ਕੋਈ ਵੀ ਹੈ ਇਹਨਾਂ ਦੇ ਰਾਡ ਮਾਰ ਦਿੱਤੀ ਦੁਕਾਨ ਆਪਣੇ ਘਰ ਕਰ ਜਾਏ ਤੇ ਇਹ ਸੱਟ ਲੱਗ ਗਈ ਬੇਟਾ ਵੀ ਰੈਸੀਅਸ ਆ ਇਹਨਾਂ ਦਾ ਹੁਮਾਰ ਕਰ ਤੇ ਰਾਡ ਜਿਹੜੀ ਮਾਰੀ ਇਹਨੇ ਤਾਂ ਰਾਡ ਰਾਡ ਲੋਹੇ ਦੀ ਰਾਡ ਆ ਆ ਕੇਟ ਗੁਰ ਬੰਦ ਕਰਨਾ ਹੁਣ ਕੀ ਲਾadne ਬੇਟਾ ਸੀਰੀਅਸ ਆ ਜੀ ਹੋਰ ਨਹੀਂ ਕੋੰਦਾ ਬੋਲਦਾ ਤੇ ਹਸਤਾਣ ਦੇ ਬਾਅਦ ਮਿਲ ਗਿਆ ਪਿੰਨਾ ਘਾਟੀ 'ਚ ਹਸਲ ਖੜਿਆ ਪਰ ਸਰਕਾਰੀ ਜਾਂਦਾ ਸਰਕਾਰੀ ਤੋਂ ਨਾ ਰਵਰ ਕਰਦਾ ਫਿਰ ਕਹਿੰਦੇ ਆਪਣੇ ਘੇੜ ਦਲਾ ਇਤਰਾਵੋ ਬਚਾਓ ਫਿਰ ਇਹ ਨਹੀਂ ਕਿ ਉਹ اتنا ਸ਼ਹਿਰ ਲੜਾ ਹਾਂਜੀ ਇਤਰਾਵੋ ਸੱਚੀ ਸਾਹਿਬ ਆਏ ਉਹਨਾਂ ਦੀ ਮੰਗ ਕਰਦੇ ਹਾਂ ਉਹਨਾਂ ਇਨਸਾਨ ਦੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਇਨਸਾਨ ਮਿਲਣਾ ਚਾਹੀਦਾ ਸਾਨੂੰ ਇਹ ਸਾਰਾ ਟੱਬਰ ਆਇਆ ਸੰਦੀਪ ਸਿੰਘ ਦਾ ਮੇਰਾ ਨਾਂ ਜੀ ਮੈਂ ਬ੍ਰਦਰ ਆਂ ਪਰਮਜੀਤ ਦਾ ਤੇ ਇਹ ਬਿਆਰ ਗਏ ਬੱਚੇ ਦੇ ਨਾਲ ਇਨਾ ਆਵਾਜ਼ ਦੇ ਕੇ ਉਹਨਾਂ ਰਾਡ ਮਾਰੀ ਇਹਦੇ ਸਿਰ 'ਚ ਬਹੁਤ ਜਿਆਦਾ ਤੇ ਉਹਦੀ ਮੰਮੀ ਵੀ ਪਈ ਆ ਨਾਲ ਉਹ ਤਾਂ ਉਹ ਵੀ ਪਿਆ ਮੁੰਡੇ ਦਾ ਉਹਦਾ ਨਾਮ ਹੈਗਾ ਵਾ ਕੀ ਕੰਕੀ ਕਿਉਂ ਮਾਰੀ ਰਾਡ ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਇਹ ਗਲਤ ਕੰਮ ਕਰਦੇ ਸਾਡੇ ਮਹੱਲੇ 'ਚ ਸਾਰੇ ਮਹੱਲੇ ਨੇ ਡੱਕਿਆ ਸੀ ਇਹਨਾਂ ਨੂੰ ਤੇ ਇਹ ਬਹੁਤ ਗਲਤ ਕੰਮ ਕਰਦਾ ਹੈ ਤੇ ਇਹ ਹਟਦਾ ਹੀ ਨਹੀਂ ਹੈ ਇਹਨੂੰ ਕਿੰਨੀ ਵਾਰੀ ਕਿਹਾ ਹੈ ਤਾਂ ਫਿਰ ਇਹਨੇ ਮਹੱਲੇ 'ਚ ਸਾਡੇ ਜਿਥੇ ਥਾਂ ਵੇਚਤਾ ਸੀ ਤੇ ਫਿਰ ਰੰਜਿਸ਼ ਰੱਖਦਾ ਹੈ ਸਾਡੇ ਨਾਲ ਮਾੜੀ-ਮੋਟੀ ਕੋਈ ਵੇਖਦਾ ਹੈ ਪਹਿਲਾਂ ਵੀ ਤਈ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ ਤਾੜਾ ਬੱਚਾ ਵੀ ਨਾਲ ਹੀ ਨਿਕਲਦੇ ਖਾੜ ਦੇ ਘਰ ਦੇ ਵੀ ਘੜੀ ਸੈਲ ਕਰਨ ਗਏ ਸੀ ਤੇ ਉੱਧਰ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨਾਲ ਤੇ ਇਹਨੇ ਬਹੁਤ ਜ਼ਿਆਦਾ ਠੱਕਾ ਕੀਤਾ ਅਸੀਂ ਦੇ ਅਸੀਂ ਨਾਲੇ ਵੀ ਦਹਾੜ ਕਰਾਇਆ ਸੀ ਤੇ ਨਹੀਂ ਉੱਥੋਂ ਵੀ ਜਵਾਬ ਮਿਲਿਆ ਤੇ ਅਸੀਂ ਬੜੇ ਇੱਥੇ ਹਸਪਤਾਲਾਂ ਵਿੱਚ ਵੀ ਦਿਖਾਇਆ ਤੇ ਉਹਨਾਂ ਵੀ ਆਖਿਆ ਵੀ ਨਹੀਂ ਇਹ ਤਾਂ ਸੀਰੀਅਸ ਹੈਗੇ ਚੰਗੇ ਹਸਪਤਲ ਚ ਲੈ ਜਾਓ ਬਹੁਤ ਵਧੀਆ ਚੰਗੀ ਗੱਲ ਜੋ ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾੜ ਮਾਰੀ ਆ ਤੇ ਦੂਜੇ ਅਰਜਨ ਜਿਹੜਾ ਉਹਨੇ ਮਗਰੋਂ ਥੋੜਾ ਫੜਿਆ ਸੀ ਤੇ ਦੂਜੇ ਮੁੰਡੇ ਦੇ ਵੀ 바ਵਾ ਸੱਟਾਂ ਲਾਈਆਂ ਇਹਨਾਂ ਨੇ ਇੱਕ ਹੋਰ ਇਸ ਆਜਨਵੀਰ ਉਹ ਵੀ ਨਾਲ ਹੀ ਤੇ ਉਹਦੇ ਵੀ ਵਾਵਾ ਸਟਾਂ ਲਾਈਆਂ ਉਹ ਤੇ ਗੁਰੂ ਨਾਨਕੋ ਹਸਪੀਟਲ ਦਾੜਿਆ ਤੇ ਉਹਦੇ ਵੀ ਪਰਿਵਾਰ ਉਹ ਹੋ ਜਾ ਘਰੋਂ ਬਹੁਤ ਬਾਂ ਤੜੇ ਅਸੀਂ ਮੰਗੇ ਕਰਦੇ ਹਾਂ ਪ੍ਰਸ਼ਾਸਨ ਕੋ ਵੀ ਸਾਡੀ ਜੋ ਵੀ ਸੁਣਵਾਈ ਆ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ ਕਾਰਵਾਈ ਇਹਦੀ ਮੰਮੀ ਤੇ ਵੀ ਇਹਦੇ ਫਾਦਰ ਸਾਹਿਬ ਤੇ ਵੀ ਉਹ ਸੀਸੀਟੀਵੀ ਹੈਗੀ ਇਹਦੀ ਹਾਂਜੀ ਇਹਦੀ ਸੀਸੀਟੀਵੀ ਸਾਡੇ ਕੋਲ ਸਾਰੀਆਂ ਖਬਰਾਂ ਹੈਗੀਆਂ ਸਾਰੀਆਂ ਫੋਟੋਆਂ ਹੈਗੀਆਂ ਇਹਨਾਂ ਦੀ ਜੋ ਵੀ ਇਹਨਾਂ ਦੇ ਹੈਗਾ ਸਾਰੇ ਉਥੋਂ ਜੋ ਵੀ ਲੱਗ ਦੁਕਾਨਾਂ ਤੇ ਵੀ ਅੱਜ ਵੀ ਕੈਮਰਾ ਲੱਗੇ ਇਹਨਾਂ ਦੀ ਦੁਕਾਨ 'ਚ ਵੀ ਅਸੀਂ ਪਉਨੇ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਇਸ ਕੈਮਰੇਡ ਸਿਟੀ ਦੀ ਕਢਾਈ ਜਾਵੇ ਐ ਇਹ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਅੰਦਰ ਕੀ ਮਾਮਲਾ ਜਿਹੜਾ ਇੱਕ ਵੋਲਟ ਮਾਰ ਦੀ ਵੀਡੀਓ ਜਿਹੜਾ ਸਾਹਮਣੇ ਆਈ ਹੈ ਕਿਸੇ ਦੀ ਟੀਮ ਇਹ ਪਰਸੋਂ ਰਾਤ ਦੀ ਘਟਨਾ ਵਾਂਜੀ ਮੈਂ ਉਦੋਂ ਪੈਟਰੋਲਿੰਗ ਤੇ ਸੀਗਾ ਰਾਤ 9:30 ਵਜੇ ਦੇ ਕਰੀਬ ਤੇ ਜਦੋਂ ਬੰਦੇ ਇਕੱਠੇ ਹੋਏ ਸੀ ਮੈਂ ਉਸੇ ਵੇਲੇ ਤੁਰੰਤ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਦੋਂ ਅਸੀਂ ਉਹਨੂੰ ਫਟਾਫਟ ਪਹਿਲਾਂ ਇੱਥੇ ਸੀ ਜੋਨੋ ਹਸਪੀਟਲ ਭੇਜਿਆ ਸੀਗਾ ਉੱਥੋਂ ਡਾਕਟਰਾਂ ਨੇ ਉਹਨੂੰ ਰੈਫਰ ਕਰਤਾ ਛੋਟੀ ਜੀ ਗੱਲ ਤੋਂ ਛੋਟੀ ਜੀ ਗੱਲ ਤੋਂ ਇਹਨਾਂ ਦੋ ਦੋ ਤਿੰਨ ਜਣਾਂ ਦਾ ਆਪਸੇ ਝਗੜਾ ਆਇਆ ਤੇ ਉਹਨੇ ਇੱਕ ਜਾਨੇ ਨੇ ਦੁਕਾਨ ਤੋਂ ਫੜ ਕੇ ਪਰਮਜੀਤ ਦੇ ਸਿਰ ਦੇ ਵਿੱਚ ਇੱਕ ਪਾਈਪ ਟਾਈਪ ਰਾਡ ਜੀ ਸੀਗੀ ਉਹ ਮਾਰੀ ਜਿਸ ਨਾਲ ਉਹ ਸੜਕ ਤੇ ਡਿੱਗ ਪਿਆ ਸੀ ਤੇ ਤਰੰਤ ਜਿਹੜਾ ਉਹਨੂੰ ਮੁੜ ਕੇ ਇੱਥੇ ਸੀਜਨ ਹਸਪੀਟਲ ਖੜਿਆ ਸੀ ਲੇਕਿਨ ਹੈਡ ਇੰਜਰੀ ਹੋਣ ਕਰਕੇ ਉਹਨਾਂ ਨੇ ਕਹਿਤਾ ਵੀ ਇਹਨੂੰ ਰੈਫਰ ਕਰ ਦਿਓ ਫਿਰ ਉਹ ਅੰਮ੍ਰਿਤਸਰ ਲੈ ਕੇ ਸੀਗੇ ਤੇ ਅਸੀਂ ਉਹਦਾ ਅ ਅਨਫਿੱਟਿਆ ਡਾਕਟਰ ਜਦੋਂ ਉਹਨੂੰ ਫਿੱਟ ਦਿੰਦਾ ਹੈ ਤੇ ਅੱਜ ਉਹਦੀ ਸਟੇਟਮੈਂਟ ਅਸੀਂ ਲਿਖ ਲਈ ਹੋਈ ਹੈ ਤੇ ਜਿਹੜਾ ਮੁਕਦਮਾ ਦਰਜ ਕਰਕੇ ਤੇ ਜਿਹੜੇ ਦੋਸ਼ੀ ਇਹਦੇ ਉਹਨਾਂ ਨੂੰ ਤੁਰੰਤ ਗ੍ਰਿਫਟਾਰ ਕਰਾਂਗੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀ ਉਹਨਾਂ ਨੇ ਇਹ ਕਾਰਗੁਜ਼ਾਰੀ ਕੀਤੀ ਆ ਗਲਤ ਉਹਦੀ ਉਹਨਾਂ ਨੂੰ ਪੂਰੀ ਤੋਂ ਪੂਰੀ ਸਜ਼ਾ ਦਵਾਈ ਜਾਊਗੀ ਤੇ ਛੇਤੀ ਮੁਕਦਮੇ ਦੀ ਤਫतीश ਜਿਹੜੀ ਆ ਉਹ ਚੰਗੇ ਢੰਗ ਨਾਲ ਕਰਕੇ ਤੇ ਦਾ ਚਲਾਨ ਜਿਹੜਾ ਅਦਾਲਤ ਵਿੱਚ ਦਿੱਤਾ ਜਾਊਗਾ ਪਹਿਲਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਪ੍ਰਾਣੀ ਰੈਲਿਸ਼ ਆ ਉਹਨਾਂ ਨੇ ਇਹਨਾਂ ਦੇ ਕੋਈ ਦੇ ਉਹ ਪਾਰ ਦਾ ੁੰਡਾ ਕੰਦੀ ਜੋ ਉਸ ਤੋਂ ਟੱਕਿਆ ਸੀ ਉਹਦੀ ਰੰਜਿਸ਼ ਛੱਡੀ ਹੈ ਨਾਲ। ਇਹੋ ਜੀ ਕੋਈ ਗੱਲ ਮੌਕੇ ਤੇ ਸਾਹਮਣੇ ਨਹੀਂ ਸੀ ਆਈ ਮੈਂ ਮੌਕੇ ਤੇ ਸੀਗਾ। ਮੈਨੂੰ ਜੋ ਮੌਕੇ ਤੇ ਪਤਾ ਲੱਗਿਆ ਸੀਗਾ ਕਿ ਮੋਟਰਾਂ ਬੰਨਣ ਦਾ ਕੰਮ ਕਰਦੇ ਆ ਜਿਹੜੇ ਹਮਲਾਵਰ ਸੀਗੇ ਉੱਥੇ ਇਹ ਮੋਟਰਸਾਈਕਲ ਤੇ ਆਏ ਸੀਗੇ। ਲੰਗ ਮੋਟਰਸਾਈਕਲ ਰੋਕਣ ਤੋਂ ਲਗਾਉਣ ਤੋਂ ਇਹਨਾਂ ਦਾ ਛੋਟਾ ਮੋਟਾ ਟਕਰਾਅ ਹੋਇਆ ਜਿਹੜਾ ਟਕਰਾਅ ਸੀਗਾ ਉਹ ਲੜਾਈ 'ਚ ਬਦਲ ਗਿਆ। ਸ਼ਾਂਨ ਸ਼ੀਲਤਾ ਲੋਕਾਂ 'ਚ ਖਤਮ ਹੋ ਗਈ ਹੈ। ਤੇ ਤਰੰਤ ਜਿਹੜਾ ਵਾ ਉਹਨੇ ਇੱਕੋ ਹੀ ਛੱਟ ਮਾਰੀ ਆ ਇੱਕ ਉਹਦੇ ਅੱਖ ਤੇ ਡਿੱਗਣ ਲੱਗਿਆਂ ਲੱਗੀ ਆ ਇੱਕ ਉਹਦੇ 60 ਵਜੇ ਉਹ ਡਿੱਗ ਪਿਆ ਮੁੜ ਕੇ ਇਹ ਭੱਜ ਗਏ ਆ ਅਸੀਂ ਉਹਨੂੰ ਉਹਨ ਚਰ ਨੂੰ ਮੌਕੇ ਤੇ ਪਹੁੰਚ ਗਏ ਅਸੀਂ ਉਹਨੂੰ ਫਟਾਫਟ ਸਾਡਾ ਕੰਮ ਹੁੰਦਾ ਪਹਿਲਾਂ ਸਭ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਵੇ ਡਾਕਟਰੀ ਸਹਾਇਤਾ ਦੇਣ ਵਾਸਤੇ ਉਹਨੂੰ ਤਰੰਤ ਜਿਹੜਾ ਅਸੀਂ ਹਸਪੀਟਲ ਭੇਜਿਆ ਸੀਗਾ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਬਿਲਕੁਲ ਠੀਕ ਹੈ ਸਰ ਜੀ ਨਾ ਆਇਆ ਤੁਹਾਡਾ ਜਿਹੜਾ